ਦੇਰ ਰਾਤ ਸ੍ਰੀ Muktsar ਸਾਹਿਬ ਦੇ ਡੀਸੀ ਦਫ਼ਤਰ ਦੇ ਨਜ਼ਦੀਕ ਥਾਂਦੇਵਾਲਾ ਰੋਡ ਦੇ ਕੋਲ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਇਸ ਸੜਕ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ, ਜਦਕਿ ਦੋ ਵਿਅਕਤੀ ਗੰਭੀਰ ਜ਼ਖਮੀ ਹੋ ਗਏ। ਦੱਸ ਦਈਏ ਕਿ ਤਿੰਨ ਦੋਸਤ ਮੋਟਰਸਾਈਕਲ ਤੇ ਸਵਾਰ ਹੋ ਕੇ ਸ੍ਰੀ Muktsar ਸਾਹਿਬ ਤੋਂ ਫਰੀਦਕੋਟ ਵੱਲ ਜਾ ਰਹੇ ਸੀ। ਜਦ ਮੁਕਤਸਰ ਦੇ ਥਾਂਦੇਵਾਲਾ ਰੋਡ ਦੇ ਕੋਲ ਪਹੁੰਚੇ ਤਾਂ ਅੱਗੋਂ ਆ ਰਹੇ ਟਰੱਕ ਦੇ ਨਾਲ ਭਿਆਨਕ ਟੱਕਰ ਹੋ ਗਈ, ਜਿਸ ਦੇ ਵਿੱਚ ਮੌਕੇ ਤੇ ਹੀ ਫਰੀਦਕੋਟ ਦੇ ਰਹਿਣ ਵਾਲੇ ਲੱਕੀ ਨੌਜਵਾਨ ਦੀ ਮੌਤ ਹੋ ਗਈ, ਜਦਕਿ ਮੁਕਤਸਰ ਦੇ ਰਹਿਣ ਵਾਲੇ ਰਵੀ ਕੁਮਾਰ ਤੇ ਫਰੀਦਕੋਟ ਦੇ ਰਹਿਣ ਵਾਲੇ ਸੰਦੀਪ ਸਿੰਘ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਮੁਕਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਤੇ ਮ੍ਰਿਤਕ ਨੌਜਵਾਨ ਲੱਕੀ ਦੀ ਡੈੱਡ ਬਾਡੀ ਮੁਕਤਸਰ ਦੇ ਸਿਵਲ ਹਸਪਤਾਲ ਮੋਰਚਰੀ ਦੇ ਵਿੱਚ ਰਖਾ ਦਿੱਤੀ ਗਈ ਹੈ। ਜ਼ਖਮੀ ਰਵੀ ਕੁਮਾਰ ਨੇ ਦੱਸਿਆ ਕਿ ਉਹ ਮੁਕਤਸਰ ਲੇਬਰ ਦਾ ਕੰਮ ਕਰਦੇ ਹਨ ਤੇ ਕਰੀਬ 9 ਤੋਂ 10 ਵਜੇ ਦੇ ਵਿਚਕਾਰ ਆਪਣੇ ਦੋ ਦੋਸਤ ਲੱਕੀ ਤੇ ਸੰਦੀਪ ਨੂੰ ਫਰੀਦਕੋਟ ਛੱਡਣ ਜਾ ਰਹੇ ਸੀ। ਜਦ ਉਹ ਮੁਕਤਸਰ ਦੇ ਥਾਂਦੇਵਾਲਾ ਰੋਡ ਦੇ ਨਜ਼ਦੀਕ ਪਹੁੰਚੇ ਤਾਂ ਅੱਗੋਂ ਤੇਜ਼ ਰਫ਼ਤਾਰ ਆ ਰਹੇ ਟਰਾਲੇ ਨਾਲ ਟੱਕਰ ਹੋ ਗਈ। ਇਸ ਟੱਕਰ ਦੇ ਵਿੱਚ ਲੱਕੀ ਦੀ ਮੌਕੇ ਤੇ ਹੀ ਮੌਤ ਹੋ ਗਈ। ਸੰਦੀਪ ਤੇ ਰਵੀ ਕੁਮਾਰ ਦੋਨਾਂ ਹੀ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਮੁਕਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਉੱਥੇ ਦੱਸ ਦਈਏ ਕਿ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਆ ਔਰ ਇਸ ਦੀ ਬਰੀਕੀ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਵੀਰੇ? ਕੀ ਨਾਮ ਹੈ? ਕੀ ਘਟਨਾ ਹੋਈ ਹੈ?
ਮੇਰਾ ਨਾਮ ਰਵੀ ਕੁਮਾਰ ਹੈ ਜੀ। ਅਸੀਂ ਬਾਈਕ ਤੇ ਤਿੰਨ ਜਣੇ ਸੀਗੇ ਜੀ, ਫਰੀਦਕੋਟ ਜਾ ਰਹੇ ਸੀਗੇ ਜੀ। ਤੇ ਟਰੱਕ 'ਚ ਟੱਕਰ ਹੋ ਗਈ, ਟਰੱਕ ਤੇਜ਼ ਆ ਰਿਹਾ ਸੀਗਾ ਜੀ।
ਕਿੰਨੇ ਕੁ ਵਜੇ ਦੀ ਘਟਨਾ ਹੈ ਤੇ ਕਿੰਨੇ ਕੁ ਜਣੇ ਸੀ?
ਤਿੰਨ ਜਣੇ ਸੀਗੇ ਜੀ ਤੇ 9-10 ਵਜੇ ਦੀ ਘਟਨਾ ਹੈ।
ਦੇਰ ਰਾਤ ਦੀ?
ਹਾਂਜੀ।
ਮੋਟਰਸਾਈਕਲ ਤੇ ਸੀ?
ਹਾਂਜੀ, ਬਾਈਕ ਤੇ ਸੀਗੇ ਜੀ।
ਕੀ ਕੰਮ ਕਰਦੇ ਹੋ?
ਮੈਂ ਲੇਬਰ ਦਾ ਹੀ ਕੰਮ ਕਰਦਾ ਜੀ।
ਹੈਂ?
ਲੇਬਰ ਦਾ ਕੰਮ ਕਰਦਾ ਜੀ। ਹਾਂਜੀ।
ਕੰਮ ਨਿਬੇੜ ਕੇ ਸੀਗੇ?
ਹਾਂਜੀ।
ਕਿੱਥੋਂ ਦੇ? ਫਰੀਦਕੋਟ ਦੇ ਰਹਿਣ ਵਾਲੇ?
ਨਹੀਂ, ਮੈਂ ਮੁਕਤਸਰ ਦਾ ਹੀ, ਦੋ ਮੁੰਡੇ ਫਰੀਦਕੋਟ ਦੇ ਸੀਗੇ।
ਓਕੇ। ਤੇ ਕਿੱਥੇ ਕੁ ਹੋਇਆ ਐਕਸੀਡੈਂਟ?
ਇਹ ਹੋਇਆ ਡੀਸੀ ਆਫਿਸ ਤੋਂ ਥੋੜਾ ਕੁ ਅੱਗੇ ਜੀ, ਚੱਕ ਪਿੰਡ ਦੇ ਕੋਲੇ।
ਓਕੇ ਓਕੇ ਸਰ, ਐਕਸੀਡੈਂਟ ਹੋਇਆ ਸੀ ਦੇਰ ਰਾਤ, ਕੀ ਮਾਮਲਾ ਕੀ ਹੈ, ਕਿੰਨੇ ਇੰਜਰਡ ਹੈ ਤੇ ਕਿੰਨੇ ਡੈਥ ਹੈ?
ਮੇਰੇ ਕੋਲੇ ਦੋ ਪੇਸ਼ੈਂਟ ਆਏ ਸੀ ਜੀ ਰਾਤ ਨੂੰ। ਇਹਨਾਂ ਦਾ ਬਠਿੰਡਾ ਆਪਣਾ ਬਠਿੰਡਾ ਰੋਡ, ਕੋਟੋ ਰੋਡ ਬਾਈਪਾਸ ਕੋਲੇ ਐਕਸੀਡੈਂਟ ਹੋਇਆ ਸੀਗਾ। ਮੋਟਰਸਾਈਕਲ ਤੇ ਤਿੰਨ ਜਣੇ ਸੀ ਇਹ ਜੋ ਦੱਸ ਰਹੇ ਆ। ਇੱਕ ਪੇਸ਼ੈਂਟ ਦੀ ਤਾਂ ਔਨ ਸਪੌਟ ਹੀ ਕਹਿੰਦੇ ਡੈਥ ਹੋ ਗਈ ਸੀ। ਦੋ ਪੇਸ਼ੈਂਟ ਸਾਡੇ ਕੋਲੇ ਆਏ ਸੀ।
ਕੋਈ ਰੈਫਰ ਵੀ ਕੀਤਾ ਗਿਆ ਸਰ?
ਹਾਂ, ਇੱਕ ਪੇਸ਼ੈਂਟ ਕੋਈ ਉੱਥੋਂ ਫਰੀਦਕੋਟ ਦਾ ਹੀ ਸੀ ਤੇ ਉਹ ਕਹਿੰਦੇ ਸੀ ਅਸੀਂ ਉੱਥੇ ਲੈ ਕੇ ਜਾਣਾ। ਵੈਸੇ ਮਤਲਬ ਇਹ ਜਿਹੜਾ ਪੇਸ਼ੈਂਟ ਸਾਡੇ ਕੋਲੇ ਆ, ਉਹ ਸਟੇਬਲ ਹੈ। ਹਾਂਜੀ।
ਓਕੇ।